ਦੀਨਾਨਗਰ ਚ ਦੀਵਾਲੀ ਦੇ ਤਿਉਹਾਰ ਦੀਆਂ ਲੱਗੀਆਂ ਰੌਣਕਾਂ, ਪਾਰਕ ਸਾਹਮਣੇ ਲੱਗੇ ਪਟਾਕਿਆਂ ਦੀ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਖਰੀਦਦਾਰੀ। ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਪੁਲਿਸ ਪੂਰੀ ਤਰ੍ਹਾਂ ਮੁਸਤੈਦ। ਦੀਨਾਨਗਰ 'ਚ ਦੀਵਾਲੀ ਦੇ ਤਿਉਹਾਰ ਦੀਆਂ ਰੌਣਕਾਂ ਲੱਗੀਆਂ ਹੋਈਆਂ ਹਨ। ਲੋਕਾਂ ਵੱਲੋਂ ਪਟਾਕਿਆਂ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ। ਕੋਈ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਡੀਐਸਪੀ ਰਜਿੰਦਰ ਮਨਹਾਸ ਅਤੇ ਐਸਐਚਓ ਸਾਹਿਲ ਪਠਾਨੀਆ ਵੱਲੋਂ ਥਾਂ-ਥਾਂ ਤੇ ਨਾਕੇਬੰਦੀ ਕੀਤੀ ਗਈ ਹੈ। ਮੀਡੀਆ ਦੇ ਰੂਬਰੂ ਹੁੰਦੇ ਕੀ ਬੋਲੇ ਡੀਐਸਪੀ ਰਜਿੰਦਰ ਮਨਹਾਸ ਜੀ, ਆਓ ਸੁਣਦੇ ਹਾਂ।
ਦੀਵਾਲੀ ਦੇ ਕਾਫੀ ਪਟਾਕੇ ਵੀ ਲੱਗੇ ਆ, ਕਾਫੀ ਰੌਣਕ ਆ, ਕਾਫੀ ਆਵਾਜਾਈ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਹੈ ਪੁਲਿਸ ਵੱਲੋਂ?
ਦੇਖੋ ਜੀ, ਤੁਹਾਨੂੰ ਪਤਾ ਹੈ ਵੀ ਦੀਵਾਲੀ ਦਾ ਅੱਜ ਫੈਸਟੀਵਲ ਦਾ ਦਿਨ ਹੈਗਾ। ਸੋ ਸਿਕਿਉਰਿਟੀ ਨੂੰ ਦੇਖਦੇ ਹੋਏ ਆਪਾਂ ਪੂਰੇ ਸ਼ਹਿਰ ਦੇ ਵਿੱਚ ਨਾਕੇ ਲਾਏ ਹੋਏ ਆ ਔਰ ਮਾਨਯੋਗ ਡੀਸੀ ਸਾਹਿਬ ਵੱਲੋਂ ਕੁਝ ਬੰਦਿਆਂ ਨੂੰ ਜਿਹੜੇ ਆ ਉਹ ਪਰਮਿਸ਼ਨ ਦਿੱਤੀ ਹੋਈ ਪਟਾਕੇ ਵੇਚਣ ਦੀ। ਸੋ ਉਸ ਏਰੀਏ 'ਚ ਵੀ ਐਂਬੂਲੈਂਸ ਲੱਗੀ ਹੋਈ ਹੈ, ਫੋਰਸ ਸਾਡੀ ਲੱਗੀ ਹੋਈ ਹੈ। ਸੋ ਆਪਾਂ ਇਸ ਨੂੰ ਸਿਕਿਉਰਿਟੀ ਪ੍ਰੂਫ ਜਿਹੜੀ ਹੈ ਉਹ ਬਿਲਕੁਲ ਫੂਲ ਪ੍ਰੂਫ ਕੀਤੀ ਹੋਈ ਹੈ ਤਾਂ ਕਿ ਕੋਈ ਆਮ ਸਾਡੇ ਸ਼ਹਿਰੀਆਂ ਨੂੰ ਦੀਵਾਲੀ ਮਨਾਉਣ ਵਿੱਚ, ਖਰੀਦਦਾਰੀ ਦੇ ਵਿੱਚ ਆਪਾਂ ਕੋਈ ਪ੍ਰੋਬਲਮ ਨਾ ਆਏ। ਸੋ ਮੈਂ ਲੋਕਾਂ ਨੂੰ ਇਹੋ ਗੁਜ਼ਾਰਿਸ਼ ਕਰਦਾ ਵੀ ਬੜਾ ਸੇਫ ਤੇ ਗ੍ਰੀਨ ਦੀਵਾਲੀ ਮਨਾਉਣ, ਕੋਈ ਆਲੇ ਦੁਆਲੇ ਖਿਆਲ ਰੱਖਣ, ਕੋਈ ਸ਼ੱਕੀ ਬੰਦਾ ਵੀ ਮਿਲਦਾ ਤੇ ਪੁਲਿਸ ਨੂੰ ਜ਼ਰੂਰ ਕੰਟੈਕਟ ਕਰਨ, ਤਾਂ ਕਿਉਂਕਿ ਇਸ ਸੀਜ਼ਨ ਦੇ ਵਿੱਚ ਜੋ ਕ੍ਰਿਮੀਨਲਸ ਨੇ ਜਾਂ ਕੋਈ ਬੈਡ ਐਲੀਮੈਂਟਸ ਨੇ, ਉਹ ਆਪਣੀ ਗਲਤ ਹਰਕਤ ਕਰ ਸਕਦੇ ਆ। ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਬੜੀ ਸੇਫ ਤੇ ਸਮਝਦਾਰੀ ਨਾਲ ਦੀਵਾਲੀ ਦਾ ਸੀਜ਼ਨ, ਦੀਵਾਲੀ ਦਾ ਫੈਸਟੀਵਲ ਮਨਾਉਣ।
ਪਟਾਕੇ ਸਰ ਜਿਹੜੇ ਇਹ ਲੱਗੇ ਸਟਾਲ, ਇਹ ਮਨਜ਼ੂਰ ਸ਼ੁਦਾ ਲੱਗੇ ਜਾਂ ਲੋਕਾਂ ਨੇ ਸਾਰੇ ਓਪਨ ਲਾ
ਹਾਂ, ਨਹੀਂ, ਬਿਲਕੁਲ, ਦੇਖੋ ਕੁਝ ਬਜਟ 'ਚ ਮਨਜ਼ੂਰ ਸ਼ੁਦਾ ਹੈਗੇ ਨੇ, ਕੁਝ ਕਈਆਂ ਦੀਵਾਲੀ ਦੇ ਸੀਜ਼ਨ ਵਿੱਚ ਛੋਟੇ ਮੋਟੇ ਕਿਤੇ ਲਾ ਲੈਂਦੇ ਓਹਲੇ ਲੁਕ ਲੱਗ ਕੇ। ਸੋ ਆਪਾਂ ਚਾਹੁੰਦੇ ਹਾਂ ਵੀ ਕਿਸੇ ਨੂੰ ਜ਼ਿਆਦਾ ਡਿਸਟਰਬ ਨਾ ਕੀਤਾ ਜਾਏ, ਬਟ ਆਪਾਂ ਇਹ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਸਿਕਿਉਰਿਟੀ ਮੈਜ਼ਰ ਜ਼ਰੂਰ ਲੈਣ, ਆਪਣੇ ਲਾਗੇ ਰੇਤਾ, ਕੱਪੜਾ, ਕੋਈ ਕੰਬਲ, ਉੱਦਾਂ ਦਾ ਪਾਣੀ ਵਗੈਰਾ ਜ਼ਰੂਰ ਰੱਖਣ ਤਾਂ ਕਿ ਕੋਈ ਉੱਦਾਂ ਦੀ ਹਰਕਤ ਜਾਂ ਕੋਈ ਅੱਗ ਵਗੈਰਾ ਲੱਗਦੀ ਹੈ ਤਾਂ ਉਹਨੂੰ ਇਮੀਡੀਏਟਲੀ ਕਰਬ ਕਰਨ।